ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Punjab ਦੇ ਵਿੱਚ ਹੜ੍ਹਾਂ ਦੀ ਆਫਤ ਦੇ ਕਾਰਨ ਗੰਭੀਰ ਸੰਕਟ ਪੈਦਾ ਹੋ ਚੁੱਕੇ ਹਨ। ਇਸ ਵਾਰ ਦੇ ਹਾਲ ਉੱਨੀ ਸੌ ਅਠਾਸੀ ਤੋਂ ਵੀ ਜ਼ਿਆਦਾ ਭਿਅੰਕਰ ਲੱਗ ਰਹੇ ਹਨ। Bhakra dam ਵੱਲੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ ਤਾਂ ਇਸ ਸਮੇਂ ਪਚਾਸੀ ਹਜ਼ਾਰ ਕਿਊਸਿਕ ਦੇ ਕਰੀਬ ਭਾਖੜਾ ਪਾਣੀ ਛੱਡ ਰਿਹਾ ਹੈ, ਜਿਸ ਦੇ ਨਾਲ nangal ਦੇ ਕਰੀਬੀ ਪਿੰਡਾਂ ਦੇ ਵਿੱਚ ਸਤਲੁਜ ਦਾ ਪਾਣੀ ਵੜ ਗਿਆ ਹੈ ਤੇ ਹਾਲਾਤ ਬਦ ਤੋਂ ਬਦਤਰ ਹੋਣੇ ਸ਼ੁਰੂ ਹੋ ਚੁੱਕੇ ਹਨ। ਲੋਕਾਂ ਨੂੰ ਘਰ ਖਾਲੀ ਕਰਨ ਦੇ ਪ੍ਰਸ਼ਾਸਨ ਵੱਲੋਂ ਨਿਰਦੇਸ਼ ਦੇ ਦਿੱਤੇ ਗਏ ਹਨ। ਜਨ ਜੀਵਨ ਪ੍ਰਭਾਵਿਤ ਹੋ ਚੁੱਕਾ ਹੈ, ਜਿਸ ਦਾ ਅਸਰ nangal ਦੇ ਕਰੀਬੀ ਪਿੰਡ ਭਨਾਮ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ, ਜਿੱਥੇ ਕਿ ਹੜ੍ਹਾਂ ਦੇ ਕਾਰਨ ਪਾਣੀ ਘਰਾਂ ਦੇ ਵਿੱਚ ਵੜਨ ਤੋਂ ਬਾਅਦ ਚਾਲੀ ਤੋਂ ਵੱਧ ਘਰ ਆਪਣਾ ਘਰ ਛੱਡ ਕੇ ਸੇਫ ਜਗ੍ਹਾ ਉੱਤੇ ਪਹੁੰਚ ਚੁੱਕੇ ਹਨ। ਉੱਥੇ ਹੀ ਇਸ ਔਖੀ ਘੜੀ ਦੇ ਵਿੱਚ ਪੂਰਬ ਵਿਧਾਨ ਸਭਾ speaker ਰਾਣਾ ਕੇਪੀ ਸਿੰਘ ਪਿੰਡ ਭਨਾਮ ਵਿਖੇ ਪਹੁੰਚੇ, ਜਿੱਥੇ ਪਹੁੰਚ ਕੇ ਉਹਨਾਂ ਨੇ ਪਿੰਡ ਵਾਸੀਆਂ ਦਾ ਹਾਲਚਾਲ ਜਾਣਿਆ ਤੇ ਉਹਨਾਂ ਨੂੰ ਆ ਰਹੀ ਪਰੇਸ਼ਾਨੀ ਦੀ ਗੱਲ ਸਮਝੀ। ਉਹਨਾਂ ਨੇ ਦੱਸਿਆ ਕਿ ਪਿੰਡ ਵਾਸੀ ਸੱਚਮੁੱਚ ਹੀ ਪਰੇਸ਼ਾਨ ਹਨ ਅਤੇ ਪਾਣੀ ਦੀ ਮਾਰ ਝੇਲ ਰਹੇ ਹਨ। ਉਹਨਾਂ ਨੇ ਦੱਸਿਆ ਕਿ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਸ ਪਿੰਡ ਦੇ ਵਿੱਚ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਸੀ, ਜਿਸ ਦਾ ਮੁਆਵਜ਼ਾ ਸਰਕਾਰ ਵੱਲੋਂ ਅਜੇ ਤੱਕ ਨਹੀਂ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਇਸ ਵਾਰ ਹੜ੍ਹਾਂ ਦੇ ਚੱਲਦੇ ਹੋਏ ਸਰਕਾਰ ਦੇ ਕੀਤੇ ਹੋਏ ਇੰਤਜ਼ਾਮ ਨਾ ਮਾਤਰ ਹਨ। ਉਹਨਾਂ ਨੇ ਕਿਹਾ ਕਿ ਅਲੱਗ-ਅਲੱਗ ਜਥੇਬੰਦੀਆਂ, ਕਲੱਬ ਅਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਸੰਤਾਂ ਵੱਲੋਂ ਰਾਹਤ ਕਾਰਜ ਕੀਤੇ ਜਾ ਰਹੇ ਹਨ। ਜੋ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਸਨ, ਉਹ ਕੰਮ ਸੰਤ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਜਦੋਂ ਦੋਵਾਂ ਨਹਿਰਾਂ ਦੇ ਵਿੱਚ ਪਾੜ ਪਿਆ ਸੀ ਤਾਂ ਉਸ ਸਮੇਂ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਸੰਤਾਂ ਨੇ, ਨੌਜਵਾਨਾਂ ਨੇ ਤੇ ਵੱਖ-ਵੱਖ ਜਥੇਬੰਦੀਆਂ ਨੇ ਮੌਕੇ ਉੱਤੇ ਪਹੁੰਚ ਕੇ ਉਸ ਨੂੰ ਕੰਟਰੋਲ ਕੀਤਾ ਸੀ। ਸੰਤਾਂ ਵੱਲੋਂ ਆਪਣੇ ਟਰੈਕਟਰ, ਟਰਾਲੀਆਂ, ਮਸ਼ੀਨਾਂ ਲਗਾ ਕੇ ਇਸ ਪਾੜ ਉੱਤੇ ਕਾਬੂ ਪਾਇਆ ਗਿਆ ਸੀ, ਜਿਸ ਦੇ ਵਿੱਚ ਸਰਕਾਰ ਦਾ ਕੋਈ ਵੀ ਰੋਲ ਨਹੀਂ ਹੈ। ਤੇ ਚਲੋ ਆਓ ਤੁਹਾਨੂੰ ਸੁਣਾ ਦਿੰਦੇ ਹਾਂ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਸਾਬਕਾ speaker ਰਾਣਾ ਕੇਪੀ ਸਿੰਘ ਨੇ ਕੀ ਕੀ ਕਿਹਾ। nangal ਦੇ ਪਿੰਡ ਭਨਾਮ ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਦੇਖੋ, ਜਿਹੜੀ ਭਨਾਮ ਦੀ ਦੌਲਾ ਬਸਤੀ ਹੈ, ਇਹ ਜ਼ਬਰਦਸਤ ਪਾਣੀ ਦੀ ਲਪੇਟ 'ਚ ਹੈ। ਤੁਸੀਂ ਇਹ ਦੇਖ ਰਹੇ ਆ, ਅਸੀਂ ਪਿਛਲੇ ਪਾਸੇ ਤੇ ਆਏ ਹਾਂ। ਇਹ ਜਿੰਨੇ ਘਰ ਹੈ ਪਿਛਲੇ ਪਾਸੇ, ਇਹ ਸਾਰੇ ਕੱਟ ਆਫ ਹੋ ਗਏ। ਇਹ ਚਾਲੀ ਘਰ ਹੈ, ਇਹਨਾਂ ਨੂੰ ਆਪਣਾ ਘਰ-ਬਾਰ ਛੱਡ ਕੇ ਸੇਫ ਥਾਵਾਂ ਤੇ ਜਾਣਾ ਪੈ ਗਿਆ। ਸੋ ਬੜੀ ਮੁਸ਼ਕਲ ਦੇ ਵਿੱਚ ਹੈ, ਇਹਨਾਂ ਨੂੰ ਤੁਰੰਤ ਸਰਕਾਰੀ ਮਦਦ ਦੀ ਲੋੜ ਹੈ। ਮੈਂ ਬੇਨਤੀ ਕਰੂੰਗਾ ਸਰਕਾਰ ਨੂੰ ਕਿ ਇਹਨਾਂ ਦੀ ਤੁਰੰਤ ਮਦਦ ਕੀਤੀ ਜਾਵੇ ਤਾਂ ਕਿ ਮੁਸ਼ਕਲ ਦੀ ਘੜੀ ਦੇ ਵਿੱਚ ਆਪਣੇ ਆਪ ਨੂੰ ਇਕੱਲੇ ਨਾ ਸਮਝਣ।
ਦੋ ਹਜ਼ਾਰ ਤੇਈ ਚ ਵੀ ਅਜਿਹੇ ਹਾਲਾਤ ਸੀ, ਅੱਜ ਫਿਰ ਬਣ ਗਏ ਹੈ। ਅਜਿਹਾ ਕਿਉਂ, ਇਹਨਾਂ ਨਾਲ ਪੱਖਪਾਤ ਕਿਉਂ ਹੋ ਰਿਹਾ, ਕਿਉਂ ਨਹੀਂ ਇਹਨਾਂ ਦੀ ਸੁਣ ਰਹੀ ਹੈ ਸਰਕਾਰ?
ਦੇਖੋ, ਉਹ ਤਾਂ ਜੇ ਸਰਕਾਰ ਦੀ ਕਾਰਗੁਜ਼ਾਰੀ ਦੀ ਗੱਲ ਕਰੀਏ, ਪਹਿਲਾਂ ਜਦੋਂ ਹੜ੍ਹ ਆਇਆ ਤਾਂ ਸਾਡੇ ਟਾਈਮ 'ਚ ਅਸੀਂ ਇਹਨਾਂ ਨੂੰ ਮਾਲੀ ਮਦਦ ਵੀ ਦਿੱਤੀ, ਖਾਣ ਪੀਣ ਦੀਆਂ ਵਸਤਾਂ ਵੀ ਦਿੱਤੀਆਂ, ਹੋਰ ਹਰ ਕਿਸਮ ਦੀ ਇਮਦਾਦ ਕੀਤੀ। ਲੇਕਿਨ ਜਿਹੜਾ ਦੋ ਹਜ਼ਾਰ ਤੇਈ 'ਚ ਹੜ੍ਹ ਆਇਆ, ਉਹਦਾ ਰਿਲੀਫ ਅੱਜ ਤੱਕ ਨਹੀਂ ਮਿਲਿਆ।
ਇਹ ਝੂਠੀ ਲਾਰਿਆਂ ਲੱਪਿਆਂ ਦੀ ਸਰਕਾਰ ਹੈ। ਜਿੰਨਾ ਇਹਨੇ ਧੋਖਾ ਕੀਤਾ ਲੋਕਾਂ ਨਾਲ, ਇਤਿਹਾਸ ਦੇ ਵਿੱਚ ਕੋਈ ਮਿਲਦਾ ਨਹੀਂ।
ਆਪ ਤਾਂ ਹੈਗੀਆਂ ਮੰਨ ਲੈਂਦੇ ਆ, ਪਰ ਇੰਤਜ਼ਾਮਾਂ ਦੀ ਗੱਲ ਕਰੀਏ ਤਾਂ ਇੰਤਜ਼ਾਮ ਤਾਂ ਸਰਕਾਰਾਂ ਨੇ ਕਰਨੇ ਹੁੰਦੇ ਆ।
ਬਿਲਕੁਲ ਕੋਈ ਇੰਤਜ਼ਾਮ ਨਹੀਂ, ਸਰਕਾਰ ਦੀ ਤਰਫ ਤੇ ਕੋਈ ਇੰਤਜ਼ਾਮ ਨਹੀਂ, ਆਪਣੇ ਭਾਗੀ ਹੈ ਸਿਰਫ ਸਵੈਮ ਸੇਵੀ ਜਥੇਬੰਦੀਆਂ, ਕਲੱਬ, ਔਰ ਸਭ ਤੋਂ ਬੜੀ ਦੇਣ ਜਿਹੜੀ ਹੈ ਉਹ ਕਿਲ੍ਹਾ ਆਨੰਦਗੜ੍ਹ ਦੇ ਸੰਤਾਂ ਦੀ ਹੈ, ਜਿਨ੍ਹਾਂ ਨੇ ਆ ਨਹਿਰ ਵੀ ਟੁੱਟੀ ਸੀ, ਬੰਨ ਉਹਨਾਂ ਨੇ ਲਾਇਆ। ਹੋਰ ਜਿੱਥੇ ਜਿੱਥੇ ਲੋੜ ਪੈਂਦੀ ਹੈ ਉਹ ਸੰਤਾਂ ਦੀ ਕਾਰਵਾਈ ਚੱਲ ਰਹੀ ਹੈ ਦਿਨ ਰਾਤ। ਉਹਨਾਂ ਦੇ ਟਰੈਕਟਰ, ਉਹਨਾਂ ਦੀਆਂ ਮਸ਼ੀਨਾਂ, ਉਹਨਾਂ ਦੀਆਂ ਟਰਾਲੀਆਂ, ਉਹਨਾਂ ਦੇ ਬੰਦੇ, ਰਿਲੀਫ ਦਾ ਕੰਮ ਚੱਲਦਾ ਹੈ। ਸਰਕਾਰ ਦਾ ਮੈਨੂੰ ਕਿਤੇ ਦੱਸ ਦਿਓ, ਕਿਤੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ।
ਦੋ ਹਜ਼ਾਰ ਉੱਨੀ ਚ ਵੀ ਹੜ੍ਹ ਆਏ ਸੀ, ਤੁਹਾਡੀ ਸਰਕਾਰ ਸੀਗੀ ਉਸ ਸਮੇਂ, ਤੁਸੀਂ ਕਿਸ ਪ੍ਰਕਾਰ ਇੱਥੇ ਮਦਦ ਕੀਤੀ?
ਅਸੀਂ ਹਰ ਕਿਸਮ ਦੀ ਮਦਦ ਕੀਤੀ ਸੀ। ਅਸੀਂ ਲੋਕਾਂ ਦੀ ਮਾਲੀ ਮਦਦ ਕੀਤੀ, ਅਸੀਂ ਉਹਨੇ ਦਿਨ ਖਾਣ ਪੀਣ ਦਾ ਬੰਦੋਬਸਤ ਕੀਤਾ, ਅਸੀਂ ਜੋ ਲੋਕਾਂ ਨੇ ਕਿਹਾ ਅਸੀਂ ਉਨੀ 'ਚ ਕੀਤਾ। ਕਹਿਣਾ ਨਹੀਂ ਜਾਣ।